ਤਾਂ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਲਾਲੋ ਨੂੰ ਸੰਬੋਧਨ ਕਰਦਿਆਂ ਹੋਇਆਂ ਸੱਤ ਵਾਰੀ ਨਾਮ ਭਾਈ ਲਾਲੋ ਦਾ ਗੁਰਬਾਣੀ ਦੇ ਅੰਦਰ ਨੇ ਚਰਨ ਮੁਬਾਰਕ ਪਾਏ।
ਠੀਕ ਹੈ, ਠੀਕ ਹੈ, ਤੁਸੀਂ ਦੱਸੋ। ਖੀਰ ਤਿਆਰ ਕਰਦੇ ਹੋ? ਇੱਧਰ ਪੂਰੀਆਂ ਤਿਆਰ ਕਰੀ ਜਾਂਦੇ ਆ।
ਕਹਿਣ ਲੱਗੇ, ਪਹਿਲੀ ਉਦਾਸੀ ਚਰਨ ਮੁਬਾਰਕ ਪਾਏ ਤੇ ਦੂਜੀ ਛੱਡ ਕੇ ਤੀਜੀ ਉਦਾਸੀ ਚਰਨ ਮੁਬਾਰਕ ਪਾਏ ਤੇ
ਵੀ ਜਦੋਂ ਪਰਮਾਤਮਾ ਨੇ ਕਹਿੰਦੇ ਸ੍ਰਿਸ਼ਟੀ ਦੀ ਰਚਨਾ ਕਰਨੀ ਸੀ, ਉਦੋਂ ਉਹਨੇ ਤਿੰਨ ਦੇਵਤਿਆਂ ਨੂੰ ਪ੍ਰਗਟ ਕੀਤਾ ਸੀਗਾ, ਬਰਮਾ, ਵਿਸ਼ਨੂੰ ਤੇ ਮਹੇਸ਼। ਬਰਮਾ ਜੀ ਸੀਗੇ, ਉਹਨਾਂ ਨੇ ਪਰਮਾਤਮਾ ਤੋਂ ਹੁਕਮ ਲੈ ਕੇ ਸ੍ਰਿਸ਼ਟੀ ਦੀ ਰਚਨਾ ਕੀਤੀ। ਤੇ ਜਦੋਂ ਸ੍ਰਿਸ਼ਟੀ ਦੀ ਰਚਨਾ ਕੀਤੀ ਤਾਂ ਜਿਹੜੇ ਲੋਕ ਸੀਗੇ ਉਹ ਜੰਗਲਾਂ ਵਿੱਚ ਰਹਿੰਦੇ ਸੀਗੇ ਤੇ ਉਹਨਾਂ ਦੇ ਤਨ ਉੱਪਰ ਕੱਪੜੇ ਨਹੀਂ ਸੀ, ਖਾਣ ਖਾਤਰ ਭੋਜਨ ਨਹੀਂ ਸੀਗਾ।
ਸੂਰਜ ਨਿਕਲਿਆ, ਤਾਰੇ ਛੁਪੇ, ਅੰਧੇਰ ਭਲੋਆ।
ਆਪਾਂ ਆਏ ਸੀ ਬਾਬਾ ਵਿਸ਼ਵਕਰਮਾ ਦੇ ਮੰਦਿਰ 'ਚ ਮੱਥਾ ਟੇਕਣ ਤੇ ਖੇਤਾਂ 'ਚ ਬਣਿਆ ਹੋਇਆ ਇਹ ਆਪਣੇ ਇੱਧਰ ਖੇਤ ਆ ਗਏ ਸਾਰੇ।
ਤਾਂ ਸੰਸਾਰ ਦੇ ਅੰਦਰ ਜਿਸ ਵੇਲੇ ਬੜਾ ਹਨੇਰ ਸੀ, ਭਾਵ ਕਾਹਦਾ? ਅਗਿਆਨਤਾ ਦਾ, ਅਵਿਦਿਆ ਦਾ, ਹੰਕਾਰ ਦਾ, ਇਹ ਸਾਰੇ ਦਾ ਸਾਰਾ ਹਨੇਰਾ ਚੱਲਦਾ ਪਿਆ।
ਬਾਕੀ ਤੁਹਾਨੂੰ ਅੰਦਰ ਜਾ ਕੇ ਵਿਖਾਉਣੇ ਆ, ਬਲੌਗ ਨਾਲ ਬਣੇ ਰਹੋ।
ਤੇ ਪਰ ਉਸ ਵੇਲੇ ਫਿਰ ਧਰਤੀ ਦੀ ਪੁਕਾਰ ਹੈ ਹੋਵੇਗਾ।
ਆਹ ਮੋਟਰਸਾਈਕਲ ਦੇਖੋ ਕਿੰਨੇ ਜ਼ਿਆਦਾ ਖੜੇ ਨੇ।
ਤੇ ਪਰ ਅੱਜ ਗੱਲ ਆਈ ਗੁਰੂ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਦੀ, ਤਾਂ ਉਸ ਵੇਲੇ ਸੇਵਾ ਦੇ ਵਿੱਚ ਲੱਗਿਆ ਭਾਈ ਲਾਲੋ, ਤਾਂ ਸੇਵਾ ਦੇ ਅੰਦਰ ਲੱਗਿਆ ਹੋਇਆ ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦਾ, ਭਾਈ ਲਾਲੋ, ਕਿ ਤੂੰ ਯਾਦ ਕਰਦਾ ਪਿਆ ਸੀ, ਅਸੀਂ ਆਉਣਾ ਕਰ ਗਿਆ ਤੇ ਪਰ ਤੈਨੂੰ ਕਿ ਦੱਸਣ ਵਾਸਤੇ ਆਏ ਸੀ।
ਇੱਧਰ ਲੰਗਰ ਦੀ ਸੇਵਾ ਚੱਲ ਰਹੀ ਹੈ, ਛੋਲੇ ਪੂਰੀਆਂ।
ਮਹਾਰਾਜ ਹੁਕਮ ਕਰੋ, ਕੀ ਦੱਸਣ ਵਾਸਤੇ ਆਏ ਹੋ? ਤਾਂ ਅੱਜ ਪਹਿਲੀ ਵਾਰ ਆਵਾਜ਼ ਮਾਰੀ ਹੈ, ਤਿੰਨ ਵਾਰੀ ਲਾਲੋ ਸਮਝ ਗਿਆ।
ਹੋਰ ਬਾਬਾ ਜੀ ਠੀਕ ਹੋ?
ਤੇ ਜਦੋਂ ਮੇਰੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਤੇ ਉਸ ਵੇਲੇ ਉਹਨਾਂ ਬਾਅਦ ਉਹ ਸੈਦਪੁਰ ਦਾ ਆਉਣ ਵਾਲਾ ਸਮਾਂ ਦੱਸਦੇ ਆ, ਤਾਂ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਲਾਲੋ ਨੂੰ ਸੰਬੋਧਨ ਕਰਦਿਆਂ ਹੋਇਆਂ ਸੱਤ ਵਾਰੀ ਨਾਮ ਭਾਈ ਲਾਲੋ ਦਾ ਗੁਰਬਾਣੀ ਦੇ ਅੰਦਰ ਸੱਤ ਵਾਰੀ।
ਇੱਧਰ ਖੀਰ ਬਣੀ ਜਾਂਦੀ ਹੈਗੀ, ਲੰਗਰ ਤਿਆਰ ਹੋਈ ਜਾਂਦਾ ਨਾਲ ਦੀ ਨਾਲ। ਹੋਰ ਜੀ ਠੀਕ ਹੋ ਜੀ? ਠੀਕ ਹੈ, ਠੀਕ ਹੈ, ਤੁਸੀਂ ਦੱਸੋ। ਖੀਰ ਤਿਆਰ ਕਰਦੇ ਹੋ? ਅੱਛਾ, ਵਧੀਆ ਵਧੀਆ।
ਜਿੱਥੇ ਗੁਰਬਾਣੀ ਦੇ ਅੰਦਰ ਸੱਤ ਵਾਰੀ ਗੱਲ ਕਰਦੇ ਆ ਨਾਮ ਲੈਣ ਦੀ, ਤਾਂ ਉੱਥੇ ਕਹਿਣ ਲੱਗੇ ਭਾਈ ਲਾਲੋ ਦੇ ਤਿੰਨ ਵਾਰ ਘਰ ਮੇਰੇ ਗੁਰੂ ਨਾਨਕ ਪਾਤਸ਼ਾਹ ਨੇ ਚਰਨ ਮੁਬਾਰਕ ਪਾਏ।
ਇੱਧਰ ਪੂਰੀਆਂ ਤਿਆਰ ਕਰੀ ਜਾਂਦੇ ਆ।
ਕਹਿਣ ਲੱਗੇ, ਪਹਿਲੀ ਉਦਾਸੀ ਚਰਨ ਮੁਬਾਰਕ ਪਾਏ ਤੇ ਦੂਜੀ ਛੱਡ ਕੇ ਤੀਜੀ ਉਦਾਸੀ ਚਰਨ ਮੁਬਾਰਕ ਪਾਏ ਤੇ ਚੌਥੀ ਉਦਾਸੀ ਫੇਰ ਕਹਿਣ ਲੱਗੇ ਪਾਏ ਚਰਨ ਮੁਬਾਰਕ ਪਾਏ।
ਆਪਾਂ ਤਾਂ ਛਕ ਲਈਆਂ ਪੂਰੀਆਂ
ਬਾਰੇ ਲੋਕਾਂ ਦਾ
ਤੇ ਇੱਧਰ ਪ੍ਰਸਾਦੇ ਪਕਾ ਰਹੇ ਨੇਗੇ।
ਤੇ ਇਹ ਹੰਕਾਰ ਦੇ ਵਿੱਚ ਆਉਣਾ ਕਰ ਗਈ, ਰੱਬ ਨੂੰ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਜੀ ਨੇ ਲਾਲੋ ਨੂੰ ਸੰਬੋਧਨ ਸਰਾਪ ਚਿਤ ਵਹੁ ਅੰਦਰ ਨੀਤ ਖੋਲ ਕਪਾਟ ਗੁਰ ਮੇਲਿਆ ਨਾਨਕ ਹਰ ਸੰਗ ਮੀਤ।
ਇੱਧਰ ਖੇਤ ਆ ਗਏ।
ਜਿਹਦੇ ਮਨ ਦੇ ਅੰਦਰ ਇੱਕ ਦਰਸ਼ਨਾਂ ਦੀ ਪਿਆਸ ਲੱਗਣ ਕਰ ਗਈ, ਤਾਂ ਫਿਰ ਐਸੀ ਮਹਾਨ ਕਿਰਪਾ ਹੋਣਾ ਕਰਦੀ ਹੈ ਕਿ ਮੇਰੇ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਆਪ ਜਾ ਕੇ ਚਰਨ ਮੁਬਾਰਕ ਪਾਉਣਾ ਕਰਦੇ ਆ।
ਗੁਰੂ ਨਾਨਕ ਪਾਤਸ਼ਾਹ ਦਾ ਜੀਵਨ ਪੜ੍ਹੀਏ, ਇੱਕ ਨਹੀਂ ਅਨੇਕਾਂ ਐਸੇ ਨੇ ਜਿਨ੍ਹਾਂ ਨੇ ਯਾਦ ਕੀਤਾ। ਤੇ ਕਹਿਣ ਲੱਗਾ, ਮੈਂ ਤੁਹਾਨੂੰ ਦੱਸਣਾ ਕਰ ਦਿੱਤਾ, ਆਹ ਜਿਹੜਾ ਚੌਰ ਗਾਉਂਦਾ ਪਿਆ ਇਹਦਾ ਨਾਮ ਹੈਗਾ ਭਾਈ ਵਾਲਾ, ਤੇ ਆਹ ਜਿਹੜਾ ਸਾਜ਼ ਵਜਾਉਂਦਾ ਪਿਆ ਇਹ ਹੈਗਾ ਭਾਈ ਮਰਦਾਨਾ। ਤੇ ਪਰ ਉਹਦੇ ਫੇਰ ਵੀ ਸਮਝ ਦੇ ਕੋਈ ਗੱਲ ਨਾ ਪਈ। ਕਹਿਣ ਲੱਗਾ, ਨਹੀਂ ਜੀ, ਮੈਂ ਇਹੋ ਨਹੀਂ ਹੈਗਾ, ਮੈਂ ਇਹੋ ਪੁੱਛਦਾ ਵੀ ਇਹ ਕਿਵੇਂ ਰੱਖੇ ਹੋਏ ਨੇ, ਕਿਉਂਕਿ ਸਮੇਂ ਦੇ ਮੁਤਾਬਕ ਕਿਵੇਂ ਰੱਖੇ ਹੁੰਦੇ ਸੀ। ਆਪਾਂ ਸਾਰੇ ਜਣੇ ਬੈਠੇ ਆ, ਇਹ ਰੱਖੇ ਹੁੰਦੇ ਸੀ ਵੀ ਇੱਕ ਆਪਾਂ ਪਾਲੀ ਰੱਖਣਾ ਕਰਦੇ ਸੀ ਘਰਾਂ ਦੇ ਵਿੱਚ ਕੰਮ ਕਰਨ ਵਾਲੇ, ਤੇ ਇੱਕ ਕਾਮਾ ਰੱਖਿਆ ਜਾਂਦਾ ਸੀ, ਤੇ ਉਸ ਤੋਂ ਤੀਜਾ ਜਿਹੜਾ ਮਨੁੱਖ ਹੁੰਦਾ ਸੀ ਉਹ ਸੀਰੀ ਰੱਖਿਆ ਜਾਂਦਾ ਸੀ। ਸੀਰੀ ਦਾ ਮਕਸਦ ਸੀਰ ਭਾਵ ਜਿਹੜੀ ਫਸਲ ਹੋਣਾ ਕਰਦੀ ਸੀ ਉਹਦੇ ਵਿੱਚ ਉਹਦਾ ਹਿੱਸਾ ਹੁੰਦਾ ਸੀ, ਸੀਰ ਹੁੰਦਾ ਸੀ ਵੀ ਇਹਦਾ ਕਿੰਨਵਾਂ ਹਿੱਸਾ, ਦਸਵਾਂ, ਬਾਰ੍ਹਵਾਂ, ਤੇਰ੍ਹਵਾਂ। ਇਹ ਆਪ ਜੀ ਨੂੰ ਸਾਰਿਆਂ ਨੂੰ ਪਤਾ, ਤੁਸੀਂ ਬੈਠੇ ਹੋ, ਇਹ ਆਪਣੀ ਹੱਡ ਬੀਤੀ ਹੈਗੀ ਆ, ਤੁਸੀਂ ਬੈਠੇ ਹੋ ਸਾਰੇ, ਇਹ ਹੱਡ ਬੀਤੀ ਆ। ਭਾਵ ਇਹ ਤਿੰਨ ਮਨੁੱਖ ਆਪਣੇ ਘਰਾਂ ਦੇ ਵਿੱਚ ਰੱਖੇ ਜਾਂਦੇ ਸੀ। ਇੱਕ ਪਾਲੀ ਰੱਖਿਆ ਜਾਂਦਾ ਸੀ ਮੱਝਾਂ ਵਾਸਤੇ, ਤੇ ਦੂਜਾ ਆਮ ਕੰਮ ਕਰਨ ਵਾਸਤੇ ਰੱਖਿਆ ਜਾਂਦਾ ਸੀ, ਉਹਦਾ ਨਾਮ ਕਾਮਾ ਹੈਗਾ ਸੀ, ਤੇ ਤੀਜਾ ਹੈਗਾ ਸੀ ਸੀਰੀ। ਇਹ ਤਿੰਨ ਮਨੁੱਖ ਆਪਣੇ ਘਰ ਦੇ ਵਿੱਚ ਰੱਖੇ ਜਾਂਦੇ ਸੀ।
ਹਾਂਜੀ, ਤੁਹਾਨੂੰ ਆਪਾਂ ਬਾਬਾ Vishwakarma ji ਬਾਰੇ ਦੱਸਣ ਲੱਗੇ ਅੱਜ, ਤੇ ਬਹੁਤ ਸਾਰੇ ਲੋਕਾਂ ਨੂੰ ਇਤਿਹਾਸ ਨਹੀਂ ਪਤਾ ਹੋਣਾ, ਪਰ ਜਿਹੜੀ ਜਿਹੜਾ ਇਤਿਹਾਸ ਮੈਂ ਸੁਣਿਆ ਗਾ ਜਾਂ ਮੈਂ ਵੀਡੀਓ ਵੇਖੀਆਂ ਨੇਗੀਆਂ, ਤੇ ਉਹ ਮੈਂ ਤੁਹਾਨੂੰ ਦੱਸਦਾ ਹੈਗਾ ਵੀ ਜਦੋਂ ਪਰਮਾਤਮਾ ਨੇ ਕਹਿੰਦੇ ਸ੍ਰਿਸ਼ਟੀ ਦੀ ਰਚਨਾ ਕਰਨੀ ਸੀ, ਉਦੋਂ ਉਹਨੇ ਤਿੰਨ ਦੇਵਤਿਆਂ ਨੂੰ ਪ੍ਰਗਟ ਕੀਤਾ ਸੀਗਾ, Varma, ਵਿਸ਼ਨੂੰ ਤੇ ਮਹੇਸ਼। ਤੇ ਫਿਰ ਜਿਹੜੇ Varma ਜੀ ਸੀਗੇ, ਉਹਨਾਂ ਨੇ ਪਰਮਾਤਮਾ ਤੋਂ ਹੁਕਮ ਲੈ ਕੇ ਸ੍ਰਿਸ਼ਟੀ ਦੀ ਰਚਨਾ ਕੀਤੀ। ਤੇ ਜਦੋਂ ਸ੍ਰਿਸ਼ਟੀ ਦੀ ਰਚਨਾ ਕੀਤੀ ਤਾਂ ਜਿਹੜੇ ਲੋਕ ਸੀਗੇ ਉਹ ਜੰਗਲਾਂ ਵਿੱਚ ਰਹਿੰਦੇ ਸੀਗੇ ਤੇ ਉਹਨਾਂ ਦੇ ਤਨ ਉੱਪਰ ਕੱਪੜੇ ਨਹੀਂ ਸੀ, ਖਾਣ ਖਾਤਰ ਭੋਜਨ ਨਹੀਂ ਸੀਗਾ। ਤਾਂ ਫਿਰ ਜਿਹੜੇ ਲੋਕ ਸੀਗੇ ਉਹਨਾਂ ਨੇ ਇਕੱਠੇ ਹੋ ਕੇ Varma, ਵਿਸ਼ਨੂੰ ਤੇ ਮਹੇਸ਼ ਦੇ ਅੱਗੇ ਪ੍ਰਾਰਥਨਾ ਕੀਤੀ ਵੀ ਸਾਨੂੰ ਤਨ ਢੱਕਣ ਲਈ ਕੱਪੜਾ ਦਿੱਤਾ ਜਾਵੇ ਤੇ ਰੋਟੀ, ਕੱਪੜਾ, ਮਕਾਨ, ਇਹ ਸਾਰੀਆਂ ਚੀਜ਼ਾਂ ਦਿੱਤੀਆਂ ਜਾਣ। ਤੇ ਫਿਰ ਉਹਨਾਂ ਨੇ ਵੀ ਹੱਥ ਖੜ੍ਹੇ ਕਰਤੇ ਤਿੰਨਾਂ ਨੇ, ਕਹਿੰਦੇ ਨਹੀਂ ਵੀ ਅਸੀਂ ਇਹ ਸਭ ਕੁਛ ਨਹੀਂ ਕਰ ਸਕਦੇ। ਤਾਂ ਫਿਰ ਭੋਲੇਨਾਥ ਜੀ ਨੇ ਲੋਕਾਂ ਨੂੰ ਕਿਹਾ ਵੀ ਆਪਾਂ Vishwakarma ji ਅੱਗੇ ਅਰਦਾਸ ਕਰ ਦਿਆਂਗੇ ਵੀ ਉਹ ਸ਼ਿਲਪ ਅਵਤਾਰ ਲੈ ਕੇ ਆਉਣ ਤੇ ਲੋਕਾਂ ਲਈ ਤਾਂ ਜੋ ਚੰਗੇ ਰਹਿਣ ਸਹਿਣ ਦਾ ਪ੍ਰਬੰਧ ਹੋ ਸਕੇ। ਫਿਰ ਉਦੋਂ ਬਾਅਦ ਉਹਨਾਂ ਨੇ ਅਵਤਾਰ ਲਿਆ ਸੀਗਾ, ਸ਼ਿਲਪ ਅਵਤਾਰ। ਤੇ ਅਵਤਾਰ ਲੈਣ ਤੋਂ ਬਾਅਦ ਉਹਨਾਂ ਨੇ ਮਿੱਟੀ ਵਿੱਚੋਂ ਸੋਨਾ ਕੱਢਿਆ ਤੇ ਪਾਣੀ ਵਿੱਚੋਂ ਹੀਰੇ, ਜਵਾਹਰ ਤਾਂ ਮੋਤੀ, ਇਹ ਸਭ ਚੀਜ਼ਾਂ ਕੱਢੀਆਂ। ਤੇ ਬਾਕੀ ਪਹਾੜਾਂ ਵਿੱਚੋਂ ਉਹਨਾਂ ਨੇ ਲੋਹਾ ਵਗੈਰਾ ਇਕੱਠਾ ਕੀਤਾ ਤੇ ਉਹਨਾਂ ਨੂੰ ਘੜ ਘੜ ਕੇ ਲੋਕਾਂ ਦੇ ਰਹਿਣ ਸਹਿਣ ਲਈ, ਮੰਨ ਲਓ ਵੀ ਲੋਕਾਂ ਦਾ ਰਹਿਣ ਸਹਿਣ ਦਾ ਪ੍ਰਬੰਧ ਕੀਤਾ, ਵੀ ਇਹੋ ਜਿਹੀਆਂ ਚੀਜ਼ਾਂ ਬਣਾਈਆਂ ਜਿਹੜੀਆਂ ਲੋਕਾਂ ਦੇ ਰਹਿਣ ਸਹਿਣ ਲਈ ਵੀ ਚਾਹੀਦੀਆਂ ਸੀਗੀਆਂ, ਜਿਵੇਂ ਕੱਪੜਾ ਵਗੈਰਾ, ਸਾਰੇ ਕੁੱਲ ਚੀਜ਼ਾਂ ਬਣਾਈਆਂ। ਤੇ ਸਮਝ ਲਓ ਵੀ ਵਿਗਿਆਨ ਦੀ ਤੇ ਸਾਇੰਸ ਦੀ ਕਾਢ ਵੀ ਉਹਨਾਂ ਨੇ ਕੱਢੀ ਹੈਗੀ।
ਤੇ ਉਹਨਾਂ ਤੋਂ ਹੀ ਇਹ ਚੀਜ਼ ਸ਼ੁਰੂ ਹੋਈ ਸੀਗੀ। ਉਹਨਾਂ ਨੇ ਲੱਕੜ ਦੀ ਵਰਤੋਂ ਕਰਕੇ, ਮਤਲਬ ਕਿ ਲੱਕੜ ਨੂੰ ਤਰਾਸ ਤਰਾਸ ਕੇ ਘਰ ਬਣਾਉਣ ਦਾ ਕੰਮ ਸ਼ੁਰੂ ਕੀਤਾ ਤੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਬਣਾਈਆਂ। ਤੇ ਬਾਕੀ ਉਹਨਾਂ ਨੇ ਲੋਹੇ ਵਗੈਰਾ ਨੂੰ ਤਰਾਸ਼ ਕੇ ਤੇ ਆਸਮਾਨ 'ਚ ਉੱਡਣ ਵਾਲੀਆਂ ਤੇ ਪਾਣੀ 'ਚ ਚੱਲਣ ਵਾਲੀਆਂ, ਧਰਤੀ 'ਤੇ ਚੱਲਣ ਵਾਲੀਆਂ ਇਹੋ ਜਿਹੀਆਂ ਚੀਜ਼ਾਂ ਬਣਾਈਆਂ ਸੀਗੀਆਂ। ਤੇ ਇਤਿਹਾਸ ਬਹੁਤ ਜ਼ਿਆਦਾ ਵੱਡਾ ਹੈਗਾ ਤੇ ਮੈਂ ਸ਼ਾਰਟਕੱਟ 'ਚ ਦੱਸਿਆ ਤੁਹਾਨੂੰ। ਤੇ ਜੇ ਚੰਗਾ ਲੱਗਾ ਤਾਂ ਲਾਇਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ, ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। ਤੇ ਸੱਚ ਮੇਰੀ ਇੱਕ ਗੱਲ ਹੋਰ ਰਹਿ ਗਈ ਸੀ, ਸ਼ਾਇਦ ਆਪਣੇ ਲੋਕਾਂ ਨੂੰ ਘੱਟ ਹੀ ਪਤਾ ਹੋਵੇ ਵਰਮਾ, ਵਿਸ਼ਨੂੰ ਤੇ ਮਹੇਸ਼ ਬਾਰੇ। ਜਿਹੜੇ ਨੇ ਵਰਮਾ, ਉਹ ਤਾਂ ਹੈਗੇ ਨੇ ਜਨਮ ਦੇਣ ਵਾਲੇ, ਸ੍ਰਿਸ਼ਟੀ ਨੂੰ ਜਨਮ ਦੇਣ ਵਾਲੇ, ਤੇ ਜਿਹੜਾ ਹੈਗਾ ਵਿਸ਼ਨੂੰ, ਉਹ ਹੈਗਾ ਪਾਲਣਹਾਰ, ਉਹ ਪਾਲਦਾ ਹੈਗਾ, ਤੇ ਮਹੇਸ਼ ਖਾਤਮਾ ਕਰਦਾ ਹੈਗਾ।